ਲਾਈਵ ਹੋਣ ਵਾਲੀ ਹੈ।
ਰਹਿਣ ਵੀ ਇੱਥੇ, ਸਾਡਾ ਸਹਿਣ ਵੀ ਇੱਥੇ, ਸਾਡਾ ਪਿਆਰ ਵੀ ਇੱਥੇ, ਸਾਡੇ ਸੰਗਤਾਂ ਨਾਲ ਰਿਸ਼ਤੇ ਵੀ ਇੱਥੇ, ਤੇ ਦੂਜੀ ਦੂਜੀ ਤੀਜੀ ਤੀਜੀ ਪੁਸ਼ਤ ਹੋ ਗਈ, ਸਦੀਆਂ ਲੱਗ ਗਈਆਂ, ਸਾਡੀ ਵੀ ਦੂਜੀ ਪੁਸ਼ਤ ਹੋ ਗਈ ਸਾਡੇ ਪਰਿਵਾਰ ਨੂੰ ਇਹ ਰਿਸ਼ਤੇ ਬਣਾਉਂਦਿਆਂ ਨੂੰ ਤੇ ਇਸ ਇਲਾਕੇ ਦੇ ਕੰਮ ਕਰਦਿਆਂ ਨੂੰ। ਤੇ ਅੱਜ ਅਸੀਂ ਉਹਨਾਂ ਸਾਰਿਆਂ ਤੇ ਪਾਣੀ ਫੇਰ ਕੇ ਨਵੀਂ ਥਾਂ ਕਿਉਂ ਜਾਵਾਂਗੇ? ਇੰਨਾ ਪਿਆਰ ਇੱਥੋਂ ਮਿਲਦਾ ਹੈ, ਇੰਨਾ ਸਤਿਕਾਰ ਮਿਲਦਾ ਹੈ, ਤੇ ਅਸੀਂ ਇੱਥੋਂ ਦੀਆਂ ਸੰਗਤਾਂ ਦਾ ਦੇਣ ਨਹੀਂ ਦੇ ਸਕਦੇ, ਮੈਂ ਤੇ ਮੇਰਾ ਪਰਿਵਾਰ। ਸੋ ਇਸ ਕਰਕੇ ਅਸੀਂ ਤਾਂ ਇੱਥੇ ਹੀ ਰਹਿਣਾ, ਇੱਥੇ ਹੀ ਵਿਚਰਨਾ, ਇੱਥੇ ਹੀ ਸਾਡੇ ਸੰਬੰਧ ਹੈ, ਇੱਥੇ ਹੀ ਸਾਡਾ ਦੁੱਖ ਸੁੱਖ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਚ ਅੱਜ ਕੱਲ੍ਹ ਇੱਕ ਚਵਾ ਚਵੀ ਚੱਲ ਰਹੀ ਆ ਸਿਆਸੀ ਪਿੜਾਂ ਦੇ ਵਿੱਚ, ਖੁੰਡ ਚਰਚਾ ਹੋ ਰਹੀ ਆ ਲੋਕਾਂ ਦੇ ਵਿੱਚ, ਪਿੰਡਾਂ ਦੇ ਵਿੱਚ ਕਿ ਕੁਸ਼ਲਦੀਪ ਸਿੰਘ ਢਿੱਲੋਂ Faridkot ਤੋਂ ਆਪਣਾ ਹਲਕਾ ਛੱਡ ਰਹੇ ਆ ਤੇ ਉਹ ਐਤਕੀ ਜਿਹੜੀਆਂ ਆਉਣ ਵਾਲੀਆਂ ਚੋਣਾਂ ਦੋ ਹਜ਼ਾਰ ਸਤਾਈ ਵਾਲੀਆਂ ਉਹਨਾਂ ਦੇ ਵਿੱਚ ਖਰੜ ਤੋਂ ਲੜਨਗੇ। ਇਹ ਸਾਰਾ ਕੁਝ ਜਾਣਨ ਲਈ ਕੁਸ਼ਲਦੀਪ ਸਿੰਘ ਢਿੱਲੋਂ ਨਾਲ ਸੰਪਰਕ ਕੀਤਾ ਤੇ ਉਹਨਾਂ ਨਾਲ ਗੱਲਬਾਤ ਕੀਤੀ, ਜਾਣਕਾਰੀ ਲਈ ਕਿ ਕੀ ਉਹ ਵਾਕਈ Faridkot ਹਲਕੇ ਨੂੰ ਛੱਡ ਕੇ ਜਾ ਰਹੇ ਆ। ਆਓ ਇਸ ਬਾਰੇ ਖੁਦ ਸੁਣਦੇ ਹਾਂ ਕੀ ਕਹਿੰਦੇ ਨੇ ਕੁਸ਼ਲਦੀਪ ਸਿੰਘ ਢਿੱਲੋਂ।
ਹਲਕੇ ਦੇ ਵਿੱਚ ਬੜਾ ਜ਼ੋਰਾਂ ਸ਼ੋਰਾਂ ਨਾਲ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਐਤਕੀ ਜਿਹੜੀ ਸਤਾਈ ਦੀ ਚੋਣ ਆ ਉਹ ਖਰੜ ਤੋਂ ਲੜੀ ਜਾਊਗੀ।
ਹਾਲੀ ਸਾਹਿਬ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਮੇਰੇ ਕਿਹੜੇ ਏਡੇ ਸ਼ੁਭਚਿੰਤਕ ਹੈ। ਦੇਖੋ, ਸਾਡੇ ਪਰਿਵਾਰ ਨੇ ਸ਼ੁਰੂ ਤੋਂ ਜਿਹੜੀ ਆਪਦੀ ਸਿਆਸਤ ਕੀਤੀ ਹੈ ਉਹ ਇਸ ਇਲਾਕੇ ਵਿੱਚ ਕੀਤੀ ਹੈ, Faridkot 'ਚ ਕੀਤੀ, ਇਸ ਜ਼ਿਲ੍ਹੇ 'ਚ ਕੀਤੀ ਹੈ। ਸੋ ਇਸ ਕਰਕੇ ਮੇਰੇ ਫਾਦਰ ਨੂੰ, ਮੇਰੇ ਮਦਰ, ਮੈਂ, ਸਾਡਾ ਰਹਿਣ ਵੀ ਇੱਥੇ, ਸਾਡਾ ਸਹਿਣ ਵੀ ਇੱਥੇ, ਸਾਡਾ ਪਿਆਰ ਵੀ ਇੱਥੇ, ਸਾਡੇ ਸੰਗਤਾਂ ਨਾਲ ਰਿਸ਼ਤੇ ਵੀ ਇੱਥੇ, ਤੇ ਦੂਜੀ ਦੂਜੀ ਤੀਜੀ ਤੀਜੀ ਪੁਸ਼ਤ ਹੋ ਗਈ ਇੱਥੇ ਪਰਿਵਾਰਾਂ ਨਾਲ ਸਾਡਾ ਜਿਹੜਾ ਇੱਕ ਦੂਜੇ ਨਾਲ ਪਿਆਰ ਹੈ, ਇੱਕ ਦੂਜੇ ਨਾਲ ਸੰਬੰਧ ਹੈ, ਤੇ ਅਸੀਂ ਤਾਂ ਕਦੀ ਸੋਚ ਵੀ ਨਹੀਂ ਸਕਦੇ ਕਿ ਅਸੀਂ ਇੱਥੋਂ ਬਾਹਰ ਚਲੇ ਜਾਵਾਂਗੇ। ਨਾਲੇ ਦੂਜੀ ਗੱਲ ਮੈਂ ਕਹਿਣਾ ਚਾਹੁੰਦਾ ਮੇਰੇ ਸਾਥੀਆਂ ਨੂੰ ਜਾਂ ਮੇਰੇ ਸ਼ੁਭ ਚਿੰਤਕਾਂ ਨੂੰ ਕਿ ਜਿੰਨੀ ਦੇਰ ਸਿਆਸਤ ਕਰਾਂਗੇ ਤਾਂ ਕਰਮ ਭੂਮੀ Faridkot ਹੀ ਰਹੂਗੀ, ਇੱਥੇ ਹੀ ਰਵਾਂਗੇ, ਕਿਉਂਕਿ ਜਿੱਥੇ ਤੁਸੀਂ ਕੰਮ ਕਰਕੇ ਦਿਖਾਇਆ ਹੋਵੇ, ਜਿੱਥੇ ਤੁਹਾਨੂੰ ਹਰੇਕ ਨਾਲ ਜਾਣ ਪਛਾਣ ਹੋਵੇ, ਹਰੇਕ ਨਾਲ ਪਿਆਰ ਹੋਵੇ, ਸੰਗਤਾਂ ਨੂੰ ਤੁਹਾਡੇ ਬਾਰੇ ਪਤਾ ਹੋਵੇ, ਤੁਹਾਨੂੰ ਹਰੇਕ ਪਰਿਵਾਰ ਬਾਰੇ ਪਤਾ ਹੋਵੇ, ਐਡੇ ਗੂੜ੍ਹੇ ਰਿਸ਼ਤੇ ਹੋਣ, ਇਹ ਛੱਡ ਕੇ ਇੱਕ ਨਵੀਂ ਥਾਂ ਅਸੀਂ ਕਿਉਂ ਜਾਵਾਂਗੇ? ਸਦੀਆਂ ਲੱਗ ਗਈਆਂ, ਸਾਡੀ ਵੀ ਦੂਜੀ ਪੁਸ਼ਤ ਹੋ ਗਈ ਸਾਡੇ ਪਰਿਵਾਰ ਨੂੰ ਇਹ ਰਿਸ਼ਤੇ ਬਣਾਉਂਦਿਆਂ ਨੂੰ ਤੇ ਇਸ ਇਲਾਕੇ ਦੇ ਕੰਮ ਕਰਦਿਆਂ ਨੂੰ, ਤੇ ਅੱਜ ਅਸੀਂ ਉਹਨਾਂ ਸਾਰਿਆਂ ਤੇ ਪਾਣੀ ਫੇਰ ਕੇ ਨਵੀਂ ਥਾਂ ਕਿਉਂ ਜਾਵਾਂਗੇ? ਇੰਨਾ ਪਿਆਰ ਇੱਥੋਂ ਮਿਲਦਾ ਹੈ, ਇੰਨਾ ਸਤਿਕਾਰ ਮਿਲਦਾ ਹੈ, ਇੰਨਾ ਸਨੇਹ ਮਿਲਦਾ ਹੈ, ਤੇ ਹੋਰ ਸਾਨੂੰ ਕੀ ਚਾਹੀਦਾ? ਸੋ ਮੈਂ ਤਾਂ ਇਹ ਕਹਿਣਾ ਚਾਹੁੰਦਾ, ਇਹ ਐਵੇਂ ਕੋਈ ਪਤਾ ਨਹੀਂ, ਕਈ ਵਾਰੀ ਲੋਕ ਐਵੇਂ ਮਨ ਘੜਤ ਅਫਵਾਹਾਂ ਉਡਾਉਣ ਲੱਗ ਪੈਂਦੇ ਆ। ਜਿੰਨੀ ਦੇਰ ਸਿਆਸਤ ਕਰਾਂਗੇ Faridkot ਹੀ ਕਰਾਂਗੇ, ਤੇ ਸਾਡਾ ਜਿਹੜਾ ਬੇਸ ਹੈੱਡਕੁਆਟਰ ਹੈ ਪਰਿਵਾਰ ਦਾ, ਉਹ Faridkot ਹੀ ਹੈ ਤੇ ਹਮੇਸ਼ਾ Faridkot ਹੀ ਰਹੇਗਾ। ਇਸ ਧਰਤੀ ਨੇ ਸਾਨੂੰ ਬਹੁਤ ਆਦਰ ਮਾਣ ਸਤਿਕਾਰ ਦਿੱਤਾ, ਬਾਬਾ ਫਰੀਦ ਦੀ ਧਰਤੀ ਨੇ, ਤੇ ਜ਼ਿੰਦਗੀ ਭਰ ਇੱਥੋਂ ਦੀਆਂ ਸੰਗਤਾਂ ਦਾ ਜਿਹੜਾ ਪਿਆਰ ਆ ਨਾ ਭੁੱਲਾਂਗੇ, ਤੇ ਅਸੀਂ ਇੱਥੋਂ ਦੀਆਂ ਸੰਗਤਾਂ ਦਾ ਦੇਣ ਨਹੀਂ ਦੇ ਸਕਦੇ, ਮੈਂ ਤੇ ਮੇਰਾ ਪਰਿਵਾਰ। ਸੋ ਇਸ ਕਰਕੇ ਅਸੀਂ ਤਾਂ ਇੱਥੇ ਹੀ ਰਹਿਣਾ, ਇੱਥੇ ਹੀ ਵਿਚਰਨਾ, ਇੱਥੇ ਹੀ ਸਾਡੇ ਸੰਬੰਧ ਹੈ, ਇੱਥੇ ਹੀ ਸਾਡਾ ਦੁੱਖ ਸੁੱਖ ਰਹਿਣ ਵੀ।